ਦੋਸਤੋ, ਤੁਸੀਂ ਦੇਖ ਰਹੇ ਹੋ Press Punjab 24। ਅੱਜ ਸਾਡੀ ਟੀਮ ਮੰਡੀ ਨਿਹਾਲ ਸਿੰਘ ਵਾਲਾ ਵਿੱਚ ਪਹੁੰਚੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਪਿੱਛੇ ਝਾਕ ਮਾਰੋਗੇ ਤਾਂ ਬਹੁਤ ਟਾਈਮ ਪਹਿਲਾਂ ਜਿਵੇਂ ਚੋਰੀਆਂ ਹੁੰਦੀਆਂ ਸੀ, ਜਿਵੇਂ ਲੋਕ ਕਹਿੰਦੇ ਸੀ ਵੀ ਕਾਲੇ ਕੱਸਿਆਂ ਵਾਲੇ ਚੋਰੀ ਕਰਦੇ ਆ, ਉਸੇ ਤਰ੍ਹਾਂ ਦੀ ਵਾਰਦਾਤ, ਉਸੇ ਤਰ੍ਹਾਂ ਦਾ ਪਹਿਰਾਵਾ ਪਹਿਨ ਕੇ ਅੱਜ ਚੋਰ ਮੰਡੀ ਨਿਹਾਲ ਸਿੰਘ ਵਾਲਾ ਵਿੱਚ ਦਿਨ ਦਿਹਾੜੇ ਕਿਸੇ ਪ੍ਰਸ਼ਾਸਨ ਦਾ ਡਰ ਨਹੀਂ, ਕਿਸੇ ਦਾ ਖੌਫ ਨਹੀਂ, ਬੇਖੌਫ ਹੋ ਕੇ ਦੇਖੋ ਕਿਵੇਂ ਪਲਾਸਟਰ ਕੰਧਾਂ ਤੇ ਚੜ੍ਹ ਰਹੇ ਆ। ਇਹ ਚੋਰੀ ਹੋਈ ਆ ਸਾਬਕਾ ਫੌਜੀ ਲਾਲਜੀਤ ਦੇ ਘਰ। ਆਓ ਤੁਹਾਨੂੰ ਦਿਖਾਉਂਦੇ ਆ ਉੱਥੋਂ ਦੀਆਂ ਤਸਵੀਰਾਂ।
ਅੱਜ ਮੈਂ ਇਸ ਕਾਨਫਰੰਸ ਰਾਹੀਂ ਇਹ ਦੱਸਣਾ ਚਾਹੁੰਦਾ ਸੀ ਵੀ ਜਿਹੜਾ ਨਿਹਾਲ ਸਿੰਘ ਵਾਲੇ ਥਾਣੇ ਦੇ ਏਰੀਏ ਵਿੱਚ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਚੋਰਾਂ ਨੇ ਕਾਫੀ ਵੱਖ-ਵੱਖ ਵਾਰਦਾਤਾਂ ਕੀਤੀਆਂ ਨੇ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਤੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਭੇਜਿਆ। ਇਸੇ ਤਰੀਕੇ ਨਾਲ ਹੀ ਪਿਛਲੀ ਲੰਘੀ 27 ਤਰੀਕ ਨੂੰ ਵੀ ਇੱਥੇ ਨਿਹਾਲ ਸਿੰਘ ਵਾਲੇ ਦੇ ਏਰੀਏ 'ਚ ਗੁਰਲਾਲ ਸਿੰਘ ਦੇ ਘਰੇ ਦੋ ਚੋਰਾਂ ਨੇ ਦੁਪਹਿਰ ਨੂੰ ਚੋਰੀ ਕਰਕੇ ਤੇ ਉਹਦਾ ਸਮਾਨ ਘਰ ਦਾ ਲੈ ਗਏ ਸੀ। ਤੇ ਉਸ ਤੋਂ ਬਾਅਦ ਉਹ ਇੱਥੇ ਨਿਹਾਲ ਸਿੰਘ ਵਾਲੇ ਰਾਤ ਨੂੰ ਹੋਰ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਸੀ ਉਹ ਕੱਪੜੇ ਉਤਾਰ ਕੇ ਵੜੇ ਤੇ ਉੱਥੇ ਲੋਕਾਂ ਨੇ ਉਹਨਾਂ ਨੂੰ ਕਾਬੂ ਕਰ ਲਿਆ ਤੇ ਉਹਨਾਂ ਦੇ ਖਿਲਾਫ ਜਿਹੜਾ ਅਸੀਂ 28 ਤਰੀਕ ਨੂੰ ਮੁਕੱਦਮਾ ਦਰਜ ਕਰਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਜੇਲ੍ਹ ਭੇਜਿਆ। ਤੇ ਉਹ ਜਿਹੜੀ ਅੱਜ ਮੀਡੀਆ ਦੇ ਵਿੱਚ ਇੱਕ ਖਬਰ ਚੱਲ ਰਹੀ ਸੀ, ਜਿਹੜੀ ਉਹਨਾਂ ਨੇ ਲੋਕਾਂ ਵੱਲੋਂ ਦੱਸਿਆ ਗਿਆ ਵੀ ਇਹਨਾਂ ਨੇ ਕੁੱਟਮਾਰ ਕੀਤੀ, ਉਹ ਕੁੱਟਮਾਰ ਨਹੀਂ ਹੈ, ਉਹਨਾਂ ਨੂੰ ਲੋਕਾਂ ਨੇ ਕਾਬੂ ਕਰ ਰਹੇ ਆ ਕਿਉਂਕਿ ਉਹ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਚੋਰੀਆਂ ਕਰਕੇ ਦਹਿਸ਼ਤ ਫੈਲਾ ਰਹੇ। ਤਾਂ ਇਸੇ ਲੜੀ 'ਚ ਮੈਂ ਦੱਸਣਾ ਚਾਹੁੰਦਾ ਵੀ ਪਿਛਲੇ ਕਰੀਬ 3 ਮਹੀਨਿਆਂ ਦੇ ਵਿੱਚੋਂ ਅਸੀਂ ਇਸ ਏਰੀਆ ਦੇ ਵਿੱਚ ਵੱਖ-ਵੱਖ ਲੁੱਟਾਂ ਤੇ ਚੋਰੀਆਂ ਦੀਆਂ ਜਿਹੜੀਆਂ ਵਾਰਦਾਤਾਂ ਕਰਨ ਵਾਲੇ ਕਰੀਬ ਅਸੀਂ 39 ਬੰਦੇ, 39 ਜਿਹੜੇ ਪਰਸਨ ਨੇ, ਉਹ ਫੜ ਕੇ ਉਹਨਾਂ ਦੇ ਕੋਲੋਂ ਬਰਾਮਦਗੀਆਂ ਕਰਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਹੋਇਆ। ਕਿਉਂਕਿ ਇੱਥੇ ਬਾਰਡਰ ਦਾ ਏਰੀਆ ਕਰਕੇ ਬਠਿੰਡਾ, ਬਰਨਾਲਾ ਜ਼ਿਲ੍ਹਾ, ਦੋ ਜ਼ਿਲ੍ਹੇ ਲੱਗਦੇ ਨੇ ਤੇ ਇੱਥੇ ਕਾਫੀ ਜਿਹੜਾ ਇਹ ਬਾਹਰਲੇ ਲੋਕ ਆ ਕੇ ਇੱਥੇ ਚੋਰੀਆਂ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਆ। ਤੇ ਇਹ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਉਹਨਾਂ ਦੀ ਇਤਲਾਹ ਜਿਹੜੀ ਹੈ ਪੁਲਿਸ ਨੂੰ ਦੇਣ, ਉਹਨਾਂ ਦੀ ਆਪ ਕੋਈ ਵੀ ਵਿਅਕਤੀ ਆਪਦੇ ਹੱਥ 'ਚ ਕਾਨੂੰਨ ਨਾ ਲਵੇ, ਜਦੋਂ ਕਿ ਪੁਲਿਸ ਬੜੀ ਮੁਸਤੈਦੀ ਨਾਲ ਇਹਨਾਂ ਦੇ ਉੱਤੇ ਕਾਰਵਾਈ ਕਰ ਰਹੀ ਹੈ। ਤੇ ਹੁਣ ਮੇਰਾ ਖਿਆਲ ਸਾਡੇ ਕੋਲ ਕੋਈ ਵੀ ਵਾਰਦਾਤ ਨਹੀਂ, ਇੱਕ ਵਾਰਦਾਤ ਤੋਂ ਇਲਾਵਾ ਵੀ ਜਿਹੜੀ ਜਿਹਦੇ ਵਿੱਚ ਅਸੀਂ ਟਰੇਸ ਨਾ ਕਰ ਸਕੇ ਹੋਈਏ। ਨਿਹਾਲ ਸਿੰਘ ਵਾਲੇ ਦੇ ਸਾਰੇ ਮੁਕੱਦਮੇ ਜਿਹੜੇ ਨੇ ਉਹ 19 ਮੁਕੱਦਮੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜਾ 18 ਮੁਕੱਦਮੇ ਟਰੇਸ ਨੇ, ਇੱਕ ਰਹਿੰਦਾ, ਉਹ ਵੀ ਅਸੀਂ ਮੇਰਾ ਖਿਆਲ ਛੇਤੀ ਉਹਨੂੰ ਟਰੇਸ ਕਰ ਲਾਂਗੇ। ਤਾਂ ਇਹ ਚੋਰਾਂ ਨੂੰ ਜਿਹੜਾ ਮੈਂ ਇਸ ਤੁਹਾਡੇ ਰਾਹੀਂ ਵਾਰਨ ਕਰਨਾ ਚਾਹੁੰਦਾ ਵੀ ਉਹ ਆਪਦੇ ਕੰਮਾਂ ਨੂੰ ਇਹਨਾਂ ਨੂੰ ਛੱਡ ਕੇ ਤੇ ਜਿਹੜੇ ਮੁੱਖ ਧੰਦੇ 'ਚ ਆ ਕੇ ਆਪਦੇ ਕੰਮ ਧੰਦੇ ਕਰਨ ਤੇ ਮਾੜੇ ਜਿਹੜੇ ਕੰਮ ਛੱਡਣ।
ਸਰ, ਜੋ ਇੱਕ ਰਾਤ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਨੂੰ ਦੋ ਜਾਣੇ ਕੁੱਟ ਰਹੇ ਆ, ਉਹ ਕੀ ਮਾਮਲਾ ਸਰ? ਉਹ ਤੁਹਾਡੇ ਧਿਆਨ ਦੇ ਵਿੱਚ ਆਇਆ ਕੀ ਹੈ ਜੀ ਉਹ?
ਇਹ ਮਨਪ੍ਰੀਤ ਸਿੰਘ ਤੇ ਜਗਸੀਰ ਸਿੰਘ ਨੇ ਨਿਹਾਲ ਸਿੰਘ ਵਾਲਾ ਦੇ। ਇਹ ਦੋ ਵਿਅਕਤੀ ਨੇ, ਇਹਨਾਂ ਨੇ ਗੁਰਲਾਲ ਸਿੰਘ ਪੁੱਤਰ ਬਾਜ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਦੇ ਘਰ ਜਿਹੜੀ ਆ ਚੋਰੀ ਕਰਦੇ।
ਠੀਕ ਹੈ ਜੀ।
ਤੇ ਇਹ ਚੋਰੀ ਕਰਦੇ ਮੌਕੇ ਤੇ ਹੀ ਪਬਲਿਕ ਨੇ ਫੜ ਲਏ ਸੀ।
ਠੀਕ ਹੈ ਜੀ।
ਤੇ ਇਸ ਸੰਬੰਧੀ ਅਸੀਂ ਮੁਕੱਦਮਾ ਨੰਬਰ 60 ਜਿਹੜਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਪਾਸੋਂ ਜਿਹੜਾ ਚੋਰੀ ਹੋਇਆ ਸਮਾਨ, ਚਾਂਦੀ ਦੇ ਕੜਾ ਤੇ ਚੇਨ ਵਗੈਰਾ ਜੋ ਵੀ ਆ ਸਮਾਨ, ਉਹ ਬਰਾਮਦ ਹੋ ਚੁੱਕਾ, ਜਿਹੜੇ ਹੁਣ ਰਿਮਾਂਡ ਤੇ ਨੇ ਸਾਡੇ ਕੋਲੇ।
ਨਹੀਂ, ਜਿਨ੍ਹਾਂ ਨੇ ਕੁੱਟਿਆ ਉਹਨਾਂ ਦੇ ਘਰ ਦੇ ਵਿੱਚੋਂ ਹੀ ਇਹ ਸਮਾਨ ਇਹਨਾਂ ਨੇ ਚੋਰੀ ਕੀਤਾ ਸੀਗਾ?
ਆ ਉਹਨਾਂ ਦੇ ਗੁਆਂਢੀਆਂ ਦੇ ਘਰਾਂ ਦੇ ਘਰ ਚੋਂ ਸਮਾਨ ਚੋਰੀ ਕੀਤਾ।
ਅੱਛਾ ਜੀ, ਇਹ ਜਦੋਂ ਚੋਰੀ ਕਰਕੇ ਲੈ ਕੇ ਜਾ ਰਹੇ ਸੀ ਜਦੋਂ ਲੋਕਾਂ ਨੇ ਇਹਨਾਂ ਨੂੰ ਫੜਿਆ?
ਇਹਨਾਂ ਨੇ ਉਹ ਹਾਂ, ਫੜ ਲਿਆ।
ਠੀਕ ਹੈ। ਪਹਿਲਾਂ ਵੀ ਕੋਈ ਇਹਨਾਂ ਤੇ ਮੁਕੱਦਮੇ ਦਰਜ ਹੈ ਚੋਰੀ ਦੇ?
ਇਹ ਹਲੇ ਰਿਕਾਰਡ ਨਹੀਂ ਖੜਾ। ਇੱਕ ਤੇ ਸ਼ਾਇਦ ਮੇਰਾ ਖਿਆਲ ਹੈ ਇੱਕ ਪਰਚਾ ਪਹਿਲਾਂ ਦਰਜ ਹੈਗਾ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੁਕੱਦਮਾ ਨੰਬਰ 60 ਇਹਨਾਂ ਦੇ 454 380 IPC ਤਹਿਤ ਦਰਜ ਕਰ ਲਿਆ। ਉਹਦੇ 'ਚ ਹੁਣ ਇਹ ਸਾਡੇ ਕੋਲ ਰਿਮਾਂਡ ਤੇ ਨੇ, ਪੁੱਛਗਿੱਛ ਜਾਰੀ ਹੈ ਇਹਨਾਂ ਪਾਸੋਂ।
ਸਰ ਪਹਿਲਾਂ ਵੀ ਸਰ ਪਹਿਲਾਂ।